ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾ ਰਹੇ ਹਾਂ ਜੀ ਟਾਹਲੀਆਣਾ ਸਾਹਿਬ raikot। ਉਸ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਾਂਗੇ ਅੱਜ ਉੱਥੇ ਜਾ ਕੇ, ਤੇ ਲਵੇ ਲਾਉਣੇ ਜੋ ਪਿੰਡ ਕੋਲੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਗਾ ਇਤਿਹਾਸ ਬਾਰੇ। ਬਾਕੀ ਅਸੀਂ ਸਾਰਿਆਂ ਨੂੰ ਦੱਸਾਂਗੇ ਵੀ ਉੱਥੇ ਇਤਿਹਾਸ ਕੀ ਸੀ ਤੇ ਕਿਵੇਂ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਤੁਹਾਡਾ। ਹਾਂਜੀ, ਹੁਣ ਆਪਣੀ ਬਾਟ ਇੱਥੋਂ raikot ਨੂੰ ਥੋੜ੍ਹੀ ਹੋਈ ਰਹਿ ਗਈ ਆ। ਅਸੀਂ ਰਸਤੇ ਵਿੱਚ ਰੁਕੇ ਸੀ ਤਾਂ ਗੁੜ ਲੈਣਾ ਸੀਗਾ, ਗੁੜ ਵੀ ਚੜ੍ਹਦਾ ਉੱਥੇ। ਦੇਗ ਅਸੀਂ ਘਰੋਂ ਬਣਾ ਲਿਆਏ ਸੀਗੇ, ਦੁੱਧ ਲਿਆਏ ਸੀਗੇ ਤੇ ਉੱਥੇ ਜੋਤਾਂ 'ਚ ਘਿਓ ਵੀ ਪੈਂਦਾ ਗਾ, ਉਹ ਵੀ ਲੈ ਆਏ ਸੀਗੇ ਅਸੀਂ। ਤੇ ਗੁੜ ਅਸੀਂ ਰਸਤੇ ਦੇ ਵਿੱਚੋਂ ਲੈਂਦੇ ਆਂਗੇ, ਉਹ ਵੀ ਚੜ੍ਹਦਾ ਕਹਿੰਦੇ ਉੱਥੇ। ਤੇ ਇਹ raikot ਨੂੰ ਜਿਹੜਾ ਰਸਤਾ ਜਾਂਦਾ ਆਪਣਾ ਬਰਨਾਲੇ ਤੋਂ ਲੁਧਿਆਣੇ ਨੂੰ ਜਾਂਦੇ ਆਂਗੇ, ਉਹ ਸੜਕ ਦੇ ਖੱਬੇ ਪਾਸੇ ਆ ਗਈ ਡਿਉਢੀ ਸਾਹਿਬ ਬਣੇ ਹੋਏ ਆ। ਡਿਉਢੀ ਸਾਹਿਬ ਤੋਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਆ ਗਈ। ਤੇ ਜੇਕਰ ਤੁਸੀਂ ਕਿਸੇ ਨੇ ਵੀ ਆਉਣਾ ਹੋਵੇ। ਲਓ ਜੀ, ਅਸੀਂ ਹੁਣ ਪਹੁੰਚ ਗਏ ਆਂਗੇ। ਹੁਣ ਅਸੀਂ ਉਹ ਰਸਤਾ ਉਰਾਂ ਤੋਂ ਹੀ ਮੁੜਾਂਗੇ, ਡਿਉਢੀ ਸਾਹਿਬ ਅੱਗੇ ਰਹਿ ਜਾਂਦੀ ਹੈਗੀ। ਇਹ ਰਸਤਾ ਮਤਲਬ ਅਸੀਂ ਉਰਾਂ ਤੋਂ ਹੀ ਮੁੜਾਂਗੇ, ਡਿਉਢੀ ਸਾਹਿਬ ਤੋਂ ਉਰਲੇ ਪਾਸੇ ਹੈਗਾ। ਡਿਉਢੀ ਸਾਹਿਬ ਸਾਹਮਣੇ ਦੀਂਹਦੀ ਹੈ ਸਾਨੂੰ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆਂਗੇ ਤੇ ਪੂਰਨਮਾਸੀ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਹੀ ਰਸ ਹੁੰਦਾ ਗਾ। ਅੱਜ ਬਹੁਤ ਜ਼ਿਆਦਾ ਰਸ ਆ, ਕੁਛ ਮੀਂਹ ਵੀ ਜਾਂ ਪੈਣ ਕਰਕੇ ਵੀ ਆ। ਓਏ ਕਮਾ।
ਹੁਣ ਆਪਾਂ ਜੀ ਮੇਨ ਡਿਉਢੀ ਦੇ ਵਿੱਚ ਅੰਦਰ ਹੋ ਐਂਟਰ ਹੋ ਗਏ ਹਾਂ ਅਤੇ ਸਾਹਮਣੇ ਤੁਹਾਨੂੰ ਦਰਬਾਰ ਸਾਹਿਬ ਦਿਸ ਰਿਹਾ ਹੈ ਅਤੇ ਇਹ ਤੋਂ ਅੱਗੇ ਜਾਂਦੇ ਹੀ ਸੱਜੇ ਹੱਥ ਵਿੱਚ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਆਪਾਂ ਘਰੋਂ ਲਿਆਂਦਾ ਦੁੱਧ ਅਤੇ ਗੁੜ ਭੇਟ ਕਰਦੇ ਹਾਂ, ਇੱਥੇ ਚੜ੍ਹਾਇਆ ਜਾਂਦਾ ਹੈ। ਅਤੇ ਇਹਦੇ ਖੱਬੇ ਪਾਸੇ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਵੱਡਾ ਦਰਬਾਰ ਸਾਹਿਬ ਹੈ, ਉੱਥੇ ਜਾ ਕੇ ਤੁਹਾਨੂੰ ਮਹਾਰਾਜ ਦੇ ਦਰਸ਼ਨ ਵੀ ਕਰਾਵਾਂਗੇ ਅਤੇ ਇੱਥੋਂ ਦੇ ਇਤਿਹਾਸ ਬਾਰੇ ਕਰਾਉਣੇ ਆ। ਇੱਥੇ ਇਤਿਹਾਸ ਹੈਗਾ ਜੀ gurugobindsinghji ਨਾਲ ਸੰਬੰਧ ਹੈ ਅਤੇ ਗੁਰੂ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਅਨੰਦਪੁਰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਇੱਥੇ ਪਹੁੰਚੇ ਸਨ ਅਤੇ ਇੱਥੇ ਪਹੁੰਚੇ ਅਤੇ ਤਾਂ ਦੇਖਿਆ ਕਿ ਨੂਰਾ ਮਾਹੀ ਆਪਣੇ ਮੱਝਾਂ ਚਾਰ ਰਿਹਾ, ਤਾਂ ਗੁਰੂ ਜੀ ਨੇ ਨੂਰਾ ਮਾਹੀ ਤੋਂ ਦੁੱਧ ਦੀ ਦੁੱਧ ਦੀ ਡਿਮਾਂਡ ਕਰੀ। ਤਾਂ ਗੁਰੂ ਜੀ ਦੇ ਕਹਿਣ 'ਤੇ ਨੂਰਾ ਮਾਹੀ ਨੇ ਕਿਹਾ ਕਿ ਜੋ ਦੁੱਧ ਦੇਣ ਵਾਲੀਆਂ ਮੱਝਾਂ ਹਨ ਉਹ ਤਾਂ ਮੈਂ ਘਰ ਛੱਡ ਆਇਆ, ਤਾਂ ਸਾਰੀ ਔਛਰ ਝੋਟੀਆਂ ਹਨ। ਤਾਂ ਗੁਰੂ ਜੀ ਨੇ ਇੱਕ ਔਛਰ ਝੋਟੀ ਮੰਨੀ ਹੱਥ ਕਰਦੇ ਕਿਹਾ ਕਿ ਇਸ ਨੂੰ ਇਸ ਟਾਹਲੀ ਦੇ ਨਾਲ ਬੰਨ੍ਹ ਕੇ ਆਹ ਸਾਡੇ ਕੋਲੋਂ ਦੋ ਸੌ ਸਰਾਖਾਂ ਵਾਲਾ ਗੰਗਾ ਸਾਗਰ ਲੈ ਕੇ ਇਹਦੇ ਵਿੱਚ ਚੋਅ ਅਤੇ ਗੁਰੂ ਦਾ ਨਾਮ, ਵਾਹਿਗੁਰੂ ਦਾ ਨਾਮ ਲੈ ਕੇ ਥੱਲੇ ਬੈਠ ਜਾ। ਅਤੇ ਗੰ ਗੁਰੂ ਦੇ ਕਹਿਣ ਮੁਤਾਬਕ ਹੀ ਨੂਰਾ ਮਾਹੀ ਨੇ ਉੱਦਾਂ ਹੀ ਕੀਤਾ ਅਤੇ ਇਹ ਕਰਿਸ਼ਮਾ ਦੇਖਿਆ ਕਿ ਉਸ ਦੋ ਸੌ ਸਰਾਖਾਂ ਵਾਲੇ ਵਿੱਚ ਦੁੱਧ ਵੀ ਨਿਕਲ ਰਿਹਾ ਅਤੇ ਔਛਰ ਝੋਟੀ ਨੇ ਦੁੱਧ ਵੀ ਦੇ ਦਿੱਤਾ। ਇਹ ਸਾਰੀ ਵਾਰਦਾਤ ਉਸਨੇ ਆਪਣੇ ਸੇਠ ਰਾਏ ਨੂੰ ਜਾ ਕੇ ਦੱਸੀ। ਉਸੀ ਟਾਈਮ ਰਾਏ ਨੂਰਾ ਮਾਹੀ ਦੇ ਨਾਲ ਇੱਥੇ ਗੁਰੂ ਗੋਬਿੰਦ ਸਿੰਘ ਜੀ ਕੋਲੇ ਪਹੁੰਚਿਆ ਅਤੇ ਉਸਨੇ ਦੇਖਣ ਸਾਰ ਕੀਤਾ ਵੀ ਅਨੰਦਪੁਰ ਵਾਲਾ ਗੁਰੂ ਹੈ ਅਤੇ ਉਸਨੇ ਨਮਸਕਾਰ ਕਰਦੇ ਕਿਹਾ ਕਿ ਗੁਰੂ ਜੀ, ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਮੈਨੂੰ ਦੱਸੋ। ਤਾਂ ਨੂਰਾ ਗੁਰੂ ਜੀ ਨੇ ਕਿਹਾ ਕਿ ਸਾਨੂੰ ਸਰਹੰਦ ਤੋਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਚਾਹੀਦੀ।
ਤਾਂ ਉਸੇ ਵੇਲੇ ਸੇਠ ਰਾਏ ਨੇ ਆਪਣੇ ਨੌਕਰ ਨੂਰਾ ਮਾਹੀ ਨੂੰ ਉਸਦੀ ਭੈਣ ਕੋਲ ਸਰਹੰਦ ਭੇਜ ਦਿੱਤਾ ਅਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਦੀ ਖਬਰ ਲਿਆਉਣ ਕਿਹਾ। ਜਿੱਥੇ ਸਥਾਨ ਤੁਹਾਨੂੰ ਦਰਸ਼ਨ ਕਰ ਰਹੇ ਹੋ, ਇਸ ਸਥਾਨ 'ਤੇ ਗੁਰੂ ਜੀ ਬੈਠੇ ਸਨ ਅਤੇ ਇਸ ਵੇਲੇ ਨੂਰਾ ਮਾਹੀ ਇੱਥੇ ਪਹੁੰਚਿਆ ਅਤੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਬਾਰੇ ਅਤੇ ਮਾਤਾ ਜੀ ਬਾਰੇ ਸਾਰੀ ਵਾਰਦਾਤ ਦੱਸੀ ਅਤੇ ਗੁਰੂ ਜੀ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਤੀਰ ਨਾਲ ਕਾਹੀ ਦੇ ਬੂਟੇ ਨੂੰ, ਜੋ ਇਸ ਮੂਹਰੇ ਸਥਾਨ ਹੈ, ਇਸ ਤੋਂ ਪੱਟ ਦਿੱਤਾ ਅਤੇ ਜੜ੍ਹ ਪੱਟ ਦਿੱਤੀ ਅਤੇ ਕਿਹਾ ਕਿ ਭਾਈ ਇਸੇ ਤਰ੍ਹਾਂ ਮੁਗਲ ਸਮਰਾਟ ਦੀ ਹੁਣ ਜੜ੍ਹ ਪੁੱਟ ਚੁੱਕੀ ਹੈ ਅਤੇ ਹੁਣ ਮੁਗਲ ਸਮਰਾਟ ਬਹੁਤ ਟਾਈਮ ਨਹੀਂ ਰਹੇਗਾ। ਇਸ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਟਾਹਲੀ ਦੇ ਦਰਸ਼ਨ ਕਰਾਉਣੇ ਵੀ ਕਿੱਥੇ ਆ। ਇੱਥੇ ਛੋਟੇ ਛੋਟੇ ਕੀਲੀਆਂ ਵੀ ਚੜ੍ਹਾਈਆਂ ਜਾਂਦੀਆਂ ਹਨ, ਜਿਵੇਂ ਤੁਸੀਂ ਆਪਣੇ ਦਰਸ਼ਨ ਵੀ ਕਰ ਰਹੇ ਹੋ। ਇਹਦੇ ਨਾਲ ਜੋ ਇੱਧਰ ਇਮਾਰਤ ਬਣੀ ਹੋਈ ਹੈ ਇਹ ਸਾਹਮਣੇ, ਇਹਦੇ ਵਿੱਚ ਟਾਹਲੀ ਆ ਉਹ, ਜਿਹਦੇ ਤੁਹਾਨੂੰ ਸਾਹਮਣੇ ਦਰਸ਼ਨ ਕਰਾ ਰਹੇ ਹਾਂ। ਦਰਸ਼ਨ ਕਰੋ ਜੀ ਤੁਸੀਂ ਹੁਣ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ। ਸਾਡੇ ਇਸ ਤਰ੍ਹਾਂ ਹੀ ਜੁੜੇ ਰਹੋ। ਤੁਹਾਨੂੰ ਹੋਰ ਇਤਿਹਾਸਕ ਘਰ ਦੀਆਂ ਕੁਝ ਗੱਲਾਂ ਜਿਵੇਂ ਦਾ ਕਿਚਨ ਬਾਰੇ ਦੱਸਾਂਗੇ। ਉਸੇ ਤਰ੍ਹਾਂ ਇਸ ਦੇ ਬਾਹਰ ਆਉਣ ਸਾਰ ਹੀ ਇੱਕ ਨਾਲ ਦੀਵਾਨ ਹਾਲ ਬਣਿਆ ਹੋਇਆ ਹੈ, ਜਿਸ ਦੇ ਵਿੱਚ ਪੂਰਨਮਾਸੀ ਦੇ ਹਰ ਦਿਨ, ਪੂਰਨਮਾਸੀ ਵਾਲੇ ਦਿਨ ਦੀਵਾਨ ਸਜਦੇ ਹਨ ਅਤੇ ਕੀਰਤਨ ਕਰੇ ਜਾਂਦੇ ਹਨ, ਢਾਡੀ ਜਥਾ ਲਾਗੇ ਜਾਂਦੇ ਹਨ ਅਤੇ ਇਸ ਦੇ ਨਾਲ ਹੀ ਜੁੜੇ ਰਹੋ। ਧੰਨਵਾਦ। ਬਾਹਰ ਆਉਣ ਸਾਰ ਉਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਡਿਉਢੀ ਹੈ ਜੀ, ਜਿਹੜੀ ਰੋਡ ਦੇ ਉੱਪਰ ਹੈ। ਆਪਾਂ ਮੇਨ ਡਿਉਢੀ ਤੋਂ ਬਾਹਰ ਆ ਚੁੱਕੇ ਹਾਂ। ਇਹਦੇ ਬਾਹਰ ਨਿਕਲਣ ਸਾਰ।
ਹਾਂਜੀ, ਇਹ ਹੈ ਡਿਉਢੀ ਸਾਹਿਬ, ਜੋ ਆਪਾਂ ਲੁਧਿਆਣੇ ਤੋਂ ਜਾਂ ਆਉਂਦੇ ਆਂਗੇ ਤਾਂ ਉਹ ਮਤਲਬ ਸੱਜੀ ਸਾਈਡ ਤੇ ਆ ਗਿਆ। ਤੇ ਇਹ ਦੇਖੋ ਡਿਉਢੀ ਸਾਹਿਬ। ਹੁਣ ਸਾਡੀ ਹੋ ਗਈ ਵਾਪਸੀ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਵੀਡੀਓ? ਤਾਂ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਤੇ ਹੁਣ ਵੀਡੀਓ ਸਮਾਪਤ ਕਰਦੇ ਹਾਂ ਇੱਥੇ। ਧੰਨਵਾਦ। ਇਹ ਹੈ ਡਿਉਢੀ ਸਾਹਿਬ, ਜਦੋਂ ਆਪਾਂ ਲੁਧਿਆਣੇ ਤੋਂ ਆਉਂਦੇ ਹੈਗੇ, ਇਹ ਹੈ ਡਿਉਢੀ ਸਾਹਿਬ ਦਾ ਗੇਟ।